ਜੀ ਕੀ ਫਤਿਹ ਜੀ। ਹਾਂਜੀ, ਅਸੀਂ ਗੁਰਦੁਆਰਾ ਸਿੰਘ ਸਭਾ ਕਮੇਟੀ ਵੱਲੋਂ ਜੋ ਪਿਛਲੇ ਦਿਨੀਂ ਹਾਦਸਾ ਵਾਪਰਿਆ ਸੀ, ਉਹਦੇ ਵਿੱਚ ਹੋਰ ਸੰਸਥਾਵਾਂ ਨਾਲ ਰਲ ਕੇ ਅਸੀਂ ਸਭ ਤੋਂ ਪਹਿਲਾਂ ਲੰਗਰ ਦੀਆਂ ਸੇਵਾਵਾਂ ਜਿਹੜੀਆਂ ਹੈ, ਬੇਸਿਕ ਲੋੜਾਂ ਆ, ਉਹ ਪੂਰੀਆਂ ਕੀਤੀਆਂ ਤੇ ਉਹ ਰੈਗੂਲਰ ਜਦੋਂ ਤੱਕ ਉਹਨਾਂ ਦਾ ਆਪਣਾ ਬੇਸਿਕ ਬਣ ਨਹੀਂ ਗਿਆ, ਆਪਣੇ ਤੌਰ ਤੇ ਪ੍ਰਸ਼ਾਦਾ ਬਣਾਉਣ ਦਾ, ਹੋਰ ਜ਼ਰੂਰਤਾਂ ਪੂਰੀਆਂ ਕਰਨ ਦਾ, ਉਦੋਂ ਤੱਕ ਪੂਰਾ ਰੈਗੂਲਰ ਰੱਖਿਆ। ਤੇ ਉਹਨਾਂ ਨੂੰ ਰਸਦਾਂ, ਸੁੱਕਾ ਸਮਾਨ ਜਿਵੇਂ ਦਾਲਾਂ, ਚੀਨੀ, ਆਟਾ ਤੇ ਮੰਜੇ ਤੇ ਬਸ ਉਹਨਾਂ ਵਾਸਤੇ ਅਸੀਂ ਟੈਂਟ ਵੀ ਦਿੱਤੇ ਹੈ। ਤੇ ਉਹਨਾਂ ਦੀ ਜਿਹੜੀ ਅੱਜ ਜ਼ਰੂਰਤਾਂ ਤਕਰੀਬਨ ਪੂਰੀਆਂ ਹੋ ਰਹੀਆਂ ਤੇ ਹੋਰ ਵੀ NGO ਸੰਸਥਾਵਾਂ, ਰਾਮ ਮੰਦਿਰ ਕਮੇਟੀ, ਗੁਰਦੁਆਰਾ ਸਿੰਘ ਸਭਾ ਜਾਂ ਹੋਰ ਸਭਾਵਾਂ ਵੱਲੋਂ ਵੀ ਰਲ ਕੇ ਉਹਦੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ। ਲੇਕਿਨ ਉਹਦੀ ਜਿਹੜੀ ਬੇਸਿਕ ਲੋੜ ਪਾਣੀ ਦੀ, ਅੱਜ ਕੱਲ੍ਹ ਗਰਮੀ ਹੈ, ਪਾਣੀ ਉੱਥੇ ਗੁਰਦੁਆਰਾ ਸਾਹਿਬ ਵੱਲੋਂ ਟੈਂਕਰ ਦਿੱਤਾ ਜਾ ਰਿਹਾ, ਜਿਹੜਾ ਕਿ ਉੱਥੇ ਪੂਰਾ ਨਹੀਂ ਹੋ ਰਿਹਾ। ਤੇ ਸਾਡੀ ਅਪੀਲ ਆ ਕਿ ਇਹਨਾਂ ਦਾ ਜਿਹੜਾ ਪਾਣੀ ਦਾ, ਪ੍ਰਸ਼ਾਸਨ ਅੱਗੇ ਵੀ ਅਪੀਲ ਆ, ਹੋਰ ਸੰਸਥਾਵਾਂ ਅੱਗੇ ਵੀ ਅਪੀਲ ਹੈ ਕਿ ਉਹ ਪਾਣੀ, ਪੀਣ ਵਾਲੇ ਪਾਣੀ ਦਾ ਤੇ ਵਰਤੋਂ ਵਾਲੇ ਪਾਣੀ ਦਾ ਪੱਕਾ ਪ੍ਰਬੰਧ ਕੀਤਾ ਜਾਵੇ ਜੀ।
ਕੀ ਨਾਮ ਆ ਤੁਹਾਡਾ ਜੀ?
ਰਜੇਸ਼ ਕੌਸ਼ਲ ਹੈ ਜੀ ਮੇਰਾ ਨਾਮ।
ਹਾਂਜੀ।
ਮੈਂ ਰੇਲ ਕੋਚ ਫੈਕਟਰੀ 'ਚ ਹੀ ਕੰਮ ਕਰਦਾ ਜੀ।
ਹਾਂਜੀ।
ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਚੱਲਿਆ ਹੋਣਾ ਕਿ ਪਿਛਲੇ ਦਿਨੀਂ ਰੇਲ ਕੋਚ ਫੈਕਟਰੀ ਦੇ ਗੇਟ ਨੰਬਰ 3 ਗੁਰਦੁਆਰਾ ਸਾਹਿਬ ਕੋਲ ਕਾਫੀ ਝੁੱਗੀਆਂ ਨੂੰ ਅੱਗ ਲੱਗ ਗਈ ਸੀਗੀ। ਉਸ ਦੇ ਵਿੱਚ ਸ਼੍ਰੀ ਗੁਰਦੁਆਰਾ ਸਿੰਘ ਸਭਾ ਵੱਲੋਂ, ਸ਼੍ਰੀ ਸਨਾਤਨ ਧਰਮ ਸਭਾ ਵੱਲੋਂ ਤੇ ਰੇਲ ਕੋਚ ਫੈਕਟਰੀ 'ਚ ਹੋਰ ਜਿਹੜੀਆਂ ਸੰਸਥਾਵਾਂ ਕੰਮ ਕਰ ਰਹੀਆਂ, ਉਹਨਾਂ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਕੀਤਾ ਗਿਆ ਤੇ ਮੂਲ ਸੁਵਿਧਾਵਾਂ ਉਹਨਾਂ ਨੂੰ ਰਾਸ਼ਨ ਦੀ, ਉਹਨਾਂ ਨੂੰ ਦੁਬਾਰਾ ਝੁੱਗੀਆਂ ਪਾਉਣ ਲਈ ਸਮਾਨ ਦੀ, ਇਹ ਸਾਰੇ ਪ੍ਰਬੰਧ ਤਾਂ ਮੋਟੇ-ਮੋਟੇ ਹੋ ਗਏ ਨੇ। ਲੇਕਿਨ ਹੁਣ ਉਹਨਾਂ ਨੂੰ ਡੇ ਟੂ ਡੇ ਜਿਹੜਾ ਰੋਜ਼ ਬਸਰ ਲਈ ਸਮਾਨ ਹੈ, ਉਹ ਵੀ ਗੁਰਦੁਆਰਾ ਸਾਹਿਬ ਵੱਲੋਂ ਵੀ ਹੋਰ ਸੰਸਥਾਵਾਂ, NRI, NGO ਵਗੈਰਾ ਕਰ ਰਹੇ ਹੈ। ਲੇਕਿਨ ਜਿਹੜੀ ਮੇਨ ਸਮੱਸਿਆ ਪਾਣੀ ਦੀ ਹੈ, ਉਹ ਉਹਨਾਂ ਦੀ ਬੜੀ ਮੁੱਖ ਸਮੱਸਿਆ ਹੈ, ਕਿਉਂਕਿ ਗਰਮੀਆਂ ਉੱਪਰੋਂ ਆਈਆਂ ਤੇ ਉਹਨਾਂ ਲਈ ਪਾਣੀ ਦਾ ਪ੍ਰਬੰਧ ਨਹੀਂ ਹੋ ਪਾ ਰਿਹਾ। ਉਹਦੇ ਵਾਸਤੇ ਗੁਰਦੁਆਰਾ ਸਾਹਿਬ ਵੱਲੋਂ ਪਾਣੀ ਦੇ ਟੈਂਕਰ ਦਾ ਪ੍ਰਬੰਧ ਤਾਂ ਕੀਤਾ ਜਾ ਰਿਹਾ, ਲੇਕਿਨ ਉਹ ਪੂਰਾ ਪੈ ਨਹੀਂ ਰਿਹਾ ਉਹਨਾਂ ਦੇ। ਉਹਦੇ ਵਾਸਤੇ ਲੋੜ ਹੈ ਸਾਡੀ ਸਾਰਿਆਂ ਦੀ, ਰੇਲ ਕੋਚ ਫੈਕਟਰੀ 'ਚ ਕੰਮ ਕਰਦੇ ਸੰਸਥਾਵਾਂ ਦੀ ਪੁਰਜ਼ੋਰ ਅਪੀਲ ਹੈ ਕਿ ਇਹਦਾ ਉਹਨਾਂ ਦੇ ਲਈ ਪਾਣੀ ਦਾ ਪ੍ਰਬੰਧ ਅੱਗੇ ਗਰਮੀਆਂ 'ਚ ਖਾਸ ਤੌਰ ਪਰ ਹੋਣਾ ਚਾਹੀਦਾ ਹੈ।
ਸਿੰਘ ਸੇਵਾਦਾਰ, ਗੁਰੂ ਗੋਬਿੰਦ ਸਿੰਘ ਰੇਲ RCF Gurdwara. ਪਿਛਲੇ ਦਿਨ ਕਾਫੀ ਝੁੱਗੀਆਂ ਸੜ ਗਈਆਂ ਸੀ, ਜਿਨ੍ਹਾਂ ਦੀ ਅਸੀਂ ਕਰੀਬ ਕਰੀਬ ਸਾਰੀ ਮਦਦ ਕੀਤੀ, ਰਾਸ਼ਨ ਦਾ ਵੀ ਪ੍ਰਬੰਧ ਕੀਤਾ, ਤਰਪਾਲ ਦਾ ਵੀ, ਹੋਰ ਵੀ ਉਹਨਾਂ ਦੀ ਜ਼ਰੂਰਤ ਦੀਆਂ ਜਿਤਨੀਆਂ ਚੀਜ਼ਾਂ ਹੈਗੀਆਂ, ਉਹਨਾਂ ਦਾ ਪ੍ਰਬੰਧ ਕੀਤਾ। ਹੁਣ ਮੇਨ ਉਹਨਾਂ ਨੂੰ ਝੁੱਗੀਆਂ ਬਣਾਉਣ ਵਾਸਤੇ ਮਟੀਰੀਅਲ ਦੀ ਲੋੜ ਹੈਗੀ, ਜਿਹਦਾ ਅਸੀਂ ਇੰਤਜ਼ਾਮ ਕਰ ਰਹੇ ਹਾਂ। ਅਸੀਂ ਸਰਕੰਡੇ ਮੰਗਾ ਲਏ, ਕਾਨੇ ਵੀ ਮੰਗਾ ਲਏ ਗਏ, ਹੋਰ ਵੀ ਜਿਸ ਚੀਜ਼ ਦੀ ਲੋੜ ਉਹਨਾਂ ਦੀ ਹੈਗੀ, ਅਸੀਂ ਉਹ ਵੇਖ ਕੇ, ਸਰਵੇ ਕਰਕੇ ਉਹਨਾਂ ਦੇ ਮੁਤਾਬਿਕ ਅਸੀਂ ਉਹਨਾਂ ਦੀ ਹੈਲਪ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਬਾਕੀ ਅਸੀਂ ਸਰਵੇ ਕੀਤਾ, ਮੈਕਸਿਮਮ ਝੁੱਗੀਆਂ ਦੀ ਅਸੀਂ ਹੈਲਪ ਕਰ ਦਿੱਤੀ ਹੈ। ਥੋੜ੍ਹੀਆਂ ਬਹੁਤ ਜਿਹੜੀਆਂ ਰਹਿੰਦੀਆਂ ਨੇ, ਉਹ ਵੀ ਅਸੀਂ ਜਿਤਨੀ ਜਲਦੀ ਹੋ ਸਕੇ ਉਹਨਾਂ ਦੀ ਮਦਦ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ।
ਤੇ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ
ਅਸੀਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਨਾ ਚਾਹਾਂਗੇ ਜਾਂ ਨਾਲ ਜਿਹੜੇ ਉੱਥੇ ਸਰਪੰਚ ਹੈਗੇ ਜਾਂ ਜਿਹੜੇ ਮੁਹੱਲੇ ਦੇ ਬੰਦੇ ਹੈਗੇ, ਉਹਨਾਂ ਦੀ ਵੀ ਅਪੀਲ ਕਰਨਾ ਚਾਹਾਂਗੇ ਕਿ ਉਹ ਵੀ ਉਹਨਾਂ ਦੇ ਅੱਗੇ ਵੱਧ ਕੇ ਆਵਣ ਤੇ ਉਹਨਾਂ ਦੀ ਮਦਦ ਕਰਨ। ਮੇਨ ਜਿੱਥੇ ਉੱਥੇ ਪਾਣੀ ਦੀ ਪ੍ਰੋਬਲਮ ਹੈਗੀ, ਜੇਕਰ ਉੱਥੇ ਪਾਣੀ ਹੁੰਦਾ ਤੇ ਉਹਨੂੰ ਬਹੁਤ ਜਲਦੀ ਕੰਟਰੋਲ ਕੀਤਾ ਜਾ ਸਕਦਾ ਸੀ ਅੱਗ ਨੂੰ, ਲੇਕਿਨ ਉੱਥੇ ਪਾਣੀ ਨਹੀਂ ਕਰਕੇ ਇਹ ਪ੍ਰੋਬਲਮ ਆਈ। ਹੁਣ ਅਸੀਂ ਚਾਹੁੰਦੇ ਕਿ ਉੱਥੇ ਪ੍ਰੋਪਰ ਪਾਣੀ ਦਾ ਪ੍ਰਬੰਧ ਹੋਵੇ, ਜਿਹਦੇ ਨਾਲ ਭਵਿੱਖ 'ਚ ਅਗਰ ਇਸ ਤਰ੍ਹਾਂ ਦੀ ਕੋਈ ਘਟਨਾ ਘਟੇ ਤਾਂ ਉਹਨੂੰ ਜਲਦੀ ਕਾਬੂ ਕੀਤਾ ਜਾ ਸਕੇ ਤੇ ਨਾਲ ਹੀ ਉਹਨਾਂ ਨੂੰ ਜਿਹੜਾ ਪਾਣੀ ਦੀ ਲੋੜ ਹੈ, ਉਹ ਵੀ ਉਹਨਾਂ ਦੀ ਪੂਰੀ ਹੋ ਸਕੇ।
ਨਾਮ ਮਨਦੀਪ ਸਿੰਘ ਆ ਤੇ ਅਸੀਂ ਇੱਥੇ ਬਤੌਰ ਕਮੇਟੀ ਮੈਂਬਰ ਮਹਾਰਾਜ ਸੇਵਾ ਲੈ ਰਹੇ ਨੇ। ਤੇ ਪਿਛਲੇ ਐਤਵਾਰ ਸਾਰੀਆਂ ਝੁੱਗੀਆਂ ਦਾ ਸਰਵੇ ਕਰਨ ਤੋਂ ਬਾਅਦ ਇੱਕ ਲਿਸਟ ਬਣਾਈ ਗਈ ਸੀ ਵੀ ਉਹਨਾਂ ਨੂੰ ਕਿਹੜੀਆਂ ਕਿਹੜੀਆਂ
ਕਿੰਨੇ ਚਿਰ ਬਾਅਦ ਸਰਵਿਸ ਕੀਤੀ, ਯਾਨੀ ਕਿ ਸਰਵੇ ਕਦੋਂ ਤੋਂ ਕੀਤਾ ਪਹਿਲਾਂ?
ਸਰਵੇ ਅਸੀਂ ਲਗਭਗ 1-2 ਦਿਨ ਪਹਿਲਾਂ ਕੀਤਾ ਸੀ ਐਤਵਾਰ ਤੋਂ।
ਟੋਟਲ ਕਿੰਨੀਆਂ ਝੁੱਗੀਆਂ ਸੀ ਸਰ ਪਹਿਲਾਂ?
ਟੋਟਲ 213 ਝੁੱਗੀਆਂ ਜਿਹੜੀਆਂ ਅੱਗ ਦੇ ਵਿੱਚ ਸੜ ਗਈਆਂ ਸੀ। ਉਹਦਾ ਟੋਟਲ 500 ਆ, ਉਹਦੇ ਵਿੱਚ 213 ਜਿਹੜੀਆਂ ਬਿਲਕੁਲ ਹੀ ਮਤਲਬ ਨਸ਼ਟ ਹੋ ਗਈਆਂ ਸੀ ਅੱਗ ਦੇ ਨਾਲ।
ਅੱਛਾ।
ਤੇ ਉਸ ਤੋਂ ਬਾਅਦ ਫਿਰ ਸਰਵੇ ਕਰਨ ਤੋਂ ਬਾਅਦ ਲਿਸਟਾਂ ਬਣਾਈਆਂ ਗਈਆਂ ਵੀ ਕਿਹੜੀ ਝੁੱਗੀ ਨੂੰ ਕੀ ਚਾਹੀਦਾ, ਕਿ ਕੋਈ ਬਰਤਨ ਚਾਹੀਦੇ ਆ, ਕੱਪੜੇ ਚਾਹੀਦੇ, ਤਰਪਾਲ ਚਾਹੀਦੀ ਆ। ਤੇ ਉਹ ਸਾਰੀਆਂ ਲਿਸਟਾਂ ਦੇ ਮੁਤਾਬਕ ਐਤਵਾਰ ਨੂੰ ਸਾਰੀਆਂ ਸੰਸਥਾਵਾਂ ਨੇ ਰਲ ਕੇ ਉਹਨਾਂ ਦੀਆਂ ਜੋ ਬੇਸਿਕ ਲੋੜਾਂ ਸੀਗੀਆਂ ਜਾਂ ਲਿਸਟਾਂ ਜਿਹੜੀਆਂ ਬਣਾਈਆਂ ਸੀ, ਉਹਦੇ ਵਿੱਚ ਕੱਪੜੇ ਸੀਗੇ, ਬਰਤਨ ਸੀਗੇ, ਖਾਣ ਪੀਣ ਦਾ ਸਮਾਨ ਸੀਗਾ, ਰਸਦਾਂ ਸੀਗੀਆਂ, ਆਟਾ, ਰਾਸ਼ਨ ਦਾ ਸਾਰਾ ਸਮਾਨ ਸੀਗਾ ਤੇ ਨਾਲ ਇੱਕ ਇੱਕ ਮੰਜਾ ਜਿਹੜਾ ਉਹਨਾਂ ਨੂੰ ਦਿੱਤਾ ਗਿਆ, ਕਿਉਂਕਿ ਮੰਜੇ ਵੀ ਅੱਗ ਦੇ ਵਿੱਚ ਸਾਰਿਆਂ ਦੇ ਸੜ ਗਏ ਸੀ। ਤੇ ਉਹ ਲਗਭਗ ਉਹ ਅੱਧੀਆਂ ਝੁੱਗੀਆਂ ਨੂੰ ਉਹ ਵੰਡ ਦਿੱਤੇ ਗਏ ਤੇ ਅਗਲਾ ਸਰਵੇ ਕਰਕੇ ਹੋਰ ਵੀ ਉਹਨਾਂ ਨੂੰ ਦਿੱਤਾ ਜਾਣਾ ਸਮਾਨ।
ਮੇਰਾ ਨਾਮ ਉੱਜਲ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੀਆਂ ਝੌਂਪੜੀਆਂ ਤੇ ਕਿੰਨਾ ਚਿਰ ਹੋ ਗਿਆ ਸੜੀਆਂ ਨੂੰ ਤੇ ਕੀ ਕੀ ਉੱਥੇ ਪ੍ਰਬੰਧ ਹੋਏ ਨੇ?
ਇਹ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਜੀ ਆਇਆਂ ਆਖਦੇ ਹਾਂ ਜੀ ਕਿ ਤੁਸੀਂ ਚੈਨਲ ਵੱਲੋਂ ਜੋ ਵੀ ਕਵਰੇਜ ਕਰ ਰਹੇ ਆ, ਤੁਹਾਡਾ ਧੰਨਵਾਦ। 26 ਤਰੀਕ ਨੂੰ ਜਿਸ ਟਾਈਮ ਉੱਥੇ ਝੁੱਗੀਆਂ 'ਚ ਅੱਗ ਲੱਗੀ ਸੀ ਜੀ, ਉਸ ਟਾਈਮ ਤੋਂ ਹੀ ਅਸੀਂ ਜੋ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਮਨੁੱਖਤਾ ਦੇ ਭਲੇ ਵਾਸਤੇ ਇਹ ਸਾਨੂੰ ਜ਼ਿੰਮੇਵਾਰੀ ਸੌਂਪੀ ਹੋਈ ਹੈ, ਉਸੇ ਜ਼ਿੰਮੇਵਾਰੀ ਨੂੰ ਅਸੀਂ ਸਮਝਦਿਆਂ ਹੋਇਆਂ ਸਭ ਤੋਂ ਪਹਿਲਾਂ ਕੋਸ਼ਿਸ਼ ਕੀਤੀ ਕਿ ਜੋ ਫਾਇਰ ਵਾਲੇ ਹੈਗੇ ਉਹਨਾਂ ਨੂੰ ਫੋਨ ਵਗੈਰਾ ਕੀਤੇ, ਅੱਗ ਬੁਝਾਉਣ ਦਾ ਨਾਲ ਯਤਨ ਕੀਤਾ। ਉਸ ਤੋਂ ਬਾਅਦ ਨਾਲ ਹੀ ਇਮੀਡੀਏਟਲੀ ਅਸੀਂ ਜੋ ਲੰਗਰ ਦਾ ਹੈ, ਉਹਨਾਂ ਦੇ ਰਹਿਣ ਸਹਿਣ ਦਾ, ਉਹ ਅਸੀਂ ਪ੍ਰਬੰਧ ਕਰਕੇ ਸ਼ਾਮ ਨੂੰ ਉੱਥੇ ਲੰਗਰ ਲਾਇਆ ਜੀ। ਉਸ ਤੋਂ ਬਾਅਦ ਜੋ ਵੀ ਅਸੀਂ ਸਰਵਾ ਕੀਤਾ ਉੱਥੇ ਝੁੱਗੀਆਂ ਦੇ ਵਿੱਚ, ਉਹਨਾਂ ਨੂੰ ਕਿਹੜੀ ਕਿਹੜੀ ਚੀਜ਼ ਐ ਸਮੇਂ ਦੇ ਮੁਤਾਬਕ ਚਾਹੀਦੀ ਹੈ, ਉਹ ਫਿਰ ਅਸੀਂ ਸਾਰਾ ਸਰਵਾ ਕਰਕੇ ਤੇ ਉਹਨਾਂ ਨੂੰ ਮੌਕੇ ਤੇ ਅਸੀਂ ਸਮਾਨ ਲੈ ਕੇ ਦਿੱਤਾ ਜੀ।